ਲੈ ਬਾਈ ਦੋਸਤੋ, ਤੁਸੀਂ ਪਹਿਲਾਂ ਮੰਦਿਰ ਤਾਂ ਬਹੁਤ ਦੇਖੇ ਹੋਣਗੇ ਹਨਾ, ਪਰ ਆਹ ਮੰਦਿਰ ਨਹੀਂ ਦੇਖਿਆ। ਇਹ ਵੱਜਦਾ ਹਿਰਨਾਂ ਵਾਲਾ ਮੰਦਿਰ ਬਾਈ, ਠੀਕ ਹੈ, ਤੇ ਰਾਜਸਥਾਨ ਅਨੂਪਗੜ੍ਹ ਜ਼ਿਲ੍ਹੇ ਦੇ ਵਿੱਚ ਹੈ, ਬਾਬਾ ਬੁੱਢਾ ਜੋਹੜ ਦੇ ਕੋਲੇ। ਤੇ ਬਿਸ਼ਨੋਈ ਭਾਈਚਾਰਾ ਕਰਦਾ ਸੇਵਾ ਇਹਨਾਂ ਦੀ, ਤੇ ਬਹੁਤ ਪਿਆਰੇ ਜੀਵ ਸੀਗੇ ਤੇ ਮਨ ਖੁਸ਼ ਹੋ ਗਿਆ, ਰੂਹ ਖੁਸ਼ ਹੋ ਗਈ ਬਈ ਦੇਖ ਕੇ। ਸਾਰੀ ਵੀਡੀਓ ਜ਼ਰੂਰ ਸੁਣਿਓ ਜੇ। ਸਲਮਾਨ ਖਾਨ ਨੂੰ ਕਿਉਂ ਧਮਕੀਆਂ ਦਿੱਤੀਆਂ, ਸਲਮਾਨ ਖਾਨ ਨੇ ਕਿਹੜਾ ਹਿਰਨ ਮਾਰਿਆ ਸੀਗਾ, ਤੇ ਹੋਰ ਵੀ ਬਹੁਤ ਕੁਛ ਇਹਦੇ ਬਾਰੇ, ਹਿਰਨ ਕੀ ਖਾਂਦਾ, ਕੀ ਇਹਦਾ ਰੱਖ ਰਖਾਅ ਹੁੰਦਾ, ਇਹਨੂੰ ਆਪਾਂ ਰੱਖ ਸਕਦੇ ਹਾਂ ਘਰੇ ਕਿ ਬੈਨ ਹੈਗਾ, ਸਾਰੀਆਂ ਚੀਜ਼ਾਂ ਬਾਈ ਨੇ ਕੱਲੀ ਕੱਲੀ ਗੱਲ ਦੱਸੀ ਹੈ। ਤੇ ਸਾਡਾ ਤਾਂ ਬਾਈ ਰਾਜਸਥਾਨ ਦੀ ਯਾਤਰਾ ਸਫਲ ਹੋ ਗਈ ਆਹ ਵੇਖ ਕੇ। ਤੇ ਤੁਸੀਂ ਵੀ ਜਦੋਂ ਇੱਧਰ ਆਏ ਜ਼ਰੂਰ ਦੇਖੋ ਜੇ। ਤੇ ਬਾਈ ਨੇ ਬਹੁਤ ਸਿਰਾ ਗੱਲਾਂ ਬਾਤਾਂ ਕਰੀਆਂ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ। ਤੇ ਬਾਈ ਨੇ ਕੱਲੀ ਕੱਲੀ ਗੱਲ ਖੋਲ੍ਹ ਕੇ ਰੱਖਤੀ, ਨਾਲ ਗਊਸ਼ਾਲਾ ਵੀ ਚੱਲਦੀ ਹੈ, ਤੁਸੀਂ ਸੇਵਾ ਵੀ ਕਰ ਸਕਦੇ। ਆ ਜਾਓ।
ਇਹਦਾ ਇਤਿਹਾਸ ਇਹ ਹੈਗਾ ਜੀ, ਬਿਸ਼ਨੋਈ ਸਮਾਜ ਵਨਯ ਜੀਵ ਐਵਂ ਪਰਿਆਵਰਨ ਵਾਸਤੇ ਵਿਸ਼ੇਸ਼ ਤੌਰ ਤੋਂ ਸਾਡੇ ਗੁਰੂ ਜਾਂਬੋ ਜੀ, ਜੰਬੇਸ਼ਵਰ ਭਗਵਾਨ ਰਹੇ, ਉਹਨਾਂ ਨੇ ਪਰਿਆਵਰਨ ਤੇ ਅੱਜ ਤੋਂ 550 600 ਸਾਲ ਪਹਿਲਾਂ ਹੀ ਮਤਲਬ ਪਰਿਆਵਰਨ ਵਾਸਤੇ ਦੱਸਤਾ ਸੀ ਵੀ ਪਰਿਆਵਰਨ ਨੂੰ ਆਪਾਂ ਸਹੀ ਰੱਖਾਂਗੇ, ਜਿਵੇਂ ਖੇਜੜੀਆਂ ਸੰਭਾਲ ਕੇ ਰੱਖਣੀ ਹੈ, ਪੇੜ ਪੌਦੇ ਲਾਣੇ ਹੈ, ਪਰਿਆਵਰਨ ਸਹੀ ਰਹੂਗਾ ਤਾਂ ਸਾਰਾ ਸਿਸਟਮ ਸਹੀ ਰਹੂਗਾ।
ਹਾਂਜੀ, ਬੜੀਆਂ ਸਹੀ ਰਹੂ।
ਤੇ ਉਹਦੇ ਕਰਕੇ ਬਿਸ਼ਨੋਈ ਸਮਾਜ ਵਨਯ ਜੀਵ ਵਾਸਤੇ ਜਾਣਿਆ ਜਾਂਦਾ ਜੀ।
ਠੀਕ ਹੈ,
ਠੀਕ ਹੈ, ਤਾਂ ਕਰਕੇ ਬਿਸ਼ਨੋਈ ਸਮਾਜ ਹਿਰਨਾਂ ਦਾ ਤਾਂ ਇੰਨਾ ਧਿਆਨ ਰੱਖਦਾ ਹੈ, ਜਿਵੇਂ ਕਿੱਥੇ ਵੀ ਕੋਈ ਏਰੀਏ 'ਚ ਸ਼ਿਕਾਰ ਹੁੰਦਾ, ਸਾਡੇ ਬਿਸ਼ਨੋਈ बहुल्य क्षेत्र है, वहाँ हम पुलिस की भी मदद नहीं लेते हैं, खुद सहायता करते हैं कि हाँ जी, हाँ जी, बिल्कुल।
ਕਲੱਬ ਬਣੇ ਹੋਏ।
और ये जो वन्य जीव घायल हो जाते हैं इधर उधर खेतों में कुत्तों के काटने से, उनके लिए ये रेस्क्यू सेंटर बना हुआ है। उसके अलावा अब हमारी संस्था के द्वारा एक गवर्नमेंट का यहाँ रेस्क्यू सेंटर भी 2 मरबे के बाहर कर बनना है यहाँ, मतलब कर दिया है।
ਠੀਕ ਹੈ, ਸਾਥ ਨਾਲ। ਠੀਕ ਠੀਕ ਹੈ।
हाँ।
ਇਹਨਾਂ ਦਾ ਬਈ ਸ਼ਿਕਾਰ ਨਹੀਂ ਕਰਨ ਦਿੰਦੇ ਹਨਾ ਬਿਸ਼ਨੋਈ ਪਰਿਵਾਰ?
बिल्कुल नहीं जी, शिकार छोड़ के
ਮੈਂ ਦੇਖਿਆ ਅਬੋਹਰ ਏਰੀਏ ਤੋਂ ਲੰਘ ਕੇ ਬੋਰਡ ਲੱਗੇ ਆ ਬਈ ਜਿਹੜਾ ਬੰਦਾ ਇੱਥੇ ਹਿਰਨਾਂ ਦਾ ਸ਼ਿਕਾਰ ਕਰਦਾ ਤੇ ਉਹ ਆਪਦੀ ਜਾਨ ਦਾ ਖੁਦ ਉਹਨੂੰ ਮਾਰ ਵੀ ਦਿੰਦੇ ਆ, ਮੰਨ ਲਾ ਉਹਨੂੰ ਪੂਰੀ ਟੱਕਰ ਲੈਂਦੇ ਆ ਹਨਾ ਦਿਲੋਂ ਪੂਰਾ।
जी। बिल्कुल, शिकार तो दूर की बात है जी, जो सलमान खान के खिलाफ जिस बंदे ने, बिश्नोई ने गवाही दी है, वो एक बिल्कुल नॉर्मल परिवार से था। उसको बहुत धमकियां मिली, डराया गया, बहुत पैसा उसको बोला गया, फिर भी वो नहीं माना और उसके अभी भी कोर्ट में कार्रवाई चल रही है।
ਪੈਸਾ ਬਹੁਤ ਆਖਿਆ ਹੋਣਾ। ਇਹ ਜਿਹੜੇ ਆਪਾਂ ਖੇਤਾਂ ਦੇ ਵਿੱਚੋਂ ਸਾਰੇ ਜ਼ਖਮੀ ਇਹ ਇਕੱਠੇ ਕੀਤੇ ਹੋਏ ਆ ਇੱਥੇ, ਤੇ ਜਦੋਂ ਸਹੀ ਹੋ ਜਾਂਦੇ ਬਾਹਰ ਛੱਡ ਦਿੰਦੇ ਆ ਕਿ ਨਹੀਂ ਇੱਥੇ ਰੱਖਦੇ?
हाँ जी, ये सिर्फ जख्मी इकट्ठे किए हुए। ਸਹੀ ਹੋ ਜਾਂਦੇ ਆ ਤੇ ਬਾਹਰ ਛੱਡ ਤਾਂ ਦਿੰਦੇ ਆ ਜੀ, ਬਾਹਰ ਇਹ ਰਹਿੰਦੇ ਨਹੀਂ, ਬਾਅਦ ਚ ਇੱਥੇ ਬੰਦਿਸ਼ 'ਚ ਰਹਿਣ ਲੱਗੇ ਨਾ, ਫਿਰ ਬਾਹਰ ਰਹਿੰਦੇ ਨਹੀਂ।
ਇੱਥੇ ਗਿੱਝ ਜਾਂਦੇ ਆ। ਠੀਕ ਹੈ, ਦੂਜੇ ਜਾਨਵਰਾਂ ਵਾਂਗੂ ਭੇਡ ਬੱਕਰੀਆਂ ਵਾਂਗੂ ਹੋ ਜਾਂਦਾ ਕੰਮ ਨਾ।
ਹਾਂਜੀ, ਫਿਰ ਖੁੱਲੇ ਰਹਿ ਨਹੀਂ ਸਕਦੇ।
ਤੇ ਇਹਨਾਂ ਦਾ ਖਾਣ ਪੀਣ ਕੀ ਹੁੰਦਾ ਜੀ? ਜਿਵੇਂ ਮੰਨ ਲਓ ਜੇ ਸਾਨੂੰ ਵੀ ਕਈ ਵਾਰੀ ਕੋਈ ਜ਼ਖਮੀ ਮਿਲ ਜਾਂਦਾ ਹਿਰਨ, ਕਈ ਵਾਰੀ ਸਾਨੂੰ ਇਹਨਾਂ ਦੀ ਨੌਲੇਜ ਹੈ ਨਹੀਂ ਗੀ, ਮੰਨ ਲਓ ਮੱਝਾਂ ਗਾਈਆਂ ਦੀ ਤਾਂ ਬਹੁਤ ਆ ਸਾਨੂੰ, ਇਹਨਾਂ ਦੀ ਖੁਰਾਕ ਕੀ ਹੁੰਦੀ ਹੈ ਇਹਨਾਂ ਦੀ?
ਹਾਂਜੀ ਹਾਂਜੀ ਹਾਂਜੀ। ਇਹਨਾਂ ਦੀ खुराक वैसे तो ये जी बहुत ही कमज़ोर दिल का जीव है।
ਡਰਦਾ ਬਹੁਤ ਹੁੰਦਾ,
हाँ जी, डर के मारे मरता है, वैसे नहीं मरता ये।
ਨਹੀਂ ਮਰਦਾ।
तो इनको यहाँ लाते हैं तो पहले तो डॉक्टर के द्वारा उपचार किया जाता है, उसके बाद में इनका ये रिजका जो अपने बोलते हैं हरा चारा रिजका, और जो ग्वार फली का नीरा है वो, चने का नीरा है वो, और ਮੰਨ हाँ जी हाँ जी, चना चना भी।
ਲਓ ਬੱਕਰੀ ਵਾਲਾ ਸਾਰਾ ਕੁਝ ਖਾ ਲੈਂਦੀ ਹੈ। ਠੀਕ। ਤੇ ਇੱਕ ਬਾਈ ਜੀ ਇਹ ਤਾਂ ਹੋ ਗਏ ਹਿਰਨ, ਇੱਕ ਰੋਜ਼ ਹੁੰਦੀ ਹੈ ਨੀਲ ਗਾਏ, ਉਹਦਾ ਇਹਦੇ ਨਾਲ ਅਲੱਗ ਹੁੰਦਾ ਸਿਸਟਮ ਉਹ?
हाँ जी हाँ जी। ਉਹਦਾ ਅਲੱਗ ਹੁੰਦਾ ਜੀ, ਉਹਦਾ ਅਲੱਗ ਇਹ ਹੁੰਦਾ, ਨੀਲ ਗਾਏ ਅਸੀਂ ਪਹਿਲਾਂ ਇੱਥੇ ਨਾਲ ਰੱਖਦੇ ਸੀ, ਫਿਰ ਇਹਨਾਂ ਦਾ ਕੰਬੀਨੇਸ਼ਨ ਸਹੀ ਨਹੀਂ ਬਹਿੰਦਾ ਸੀ।
ਲੜਦੇ ਸੀ, ਉਹ ਵੱਡਾ ਜਾਨਵਰ ਥੋੜਾ
ਤੇ ਨੀਲ ਗਾਏ ਦਾ ਤਾਂ ਉਪਚਾਰ ਕਰਕੇ ਖੁੱਲੀ ਛੱਡ ਦਈਦੀ ਹੈ ਤਾਂ ਉਹ ਆਪਣੇ ਆਪ ਸਹੀ ਹੋ ਜਾਂਦੀ ਹੈ।
ਆਪੇ ਸੈੱਟ ਹੋ ਜਾਂਦੇ, ਵੱਡਾ ਜਾਨਵਰ ਹੈ।
ਹਾਂਜੀ ਹਾਂਜੀ।
ਤੇ ਨਹੀਂ ਉਹ ਨਸਲ ਹੈ ਇਹਨਾਂ 'ਚ ਬਰੀਡ ਮੰਨ ਲਾ ਆਉਂਦੀ ਹੈ, ਪਰਿਵਾਰ ਇੱਕ ਹੀ ਹੁੰਦਾ, ਜਿਵੇਂ ਮੰਨ ਲਾ ਗਾਂਹ ਦੀ ਗਾਂਹ ਜਿਵੇਂ ਆਪਾਂ ਰੱਖ ਲਏ, ਉਹ ਥੋੜਾ ਸਾਈਜ਼ 'ਚ ਵੱਡਾ ਹੋ ਗਿਆ।
ਹਾਂ, ਇੱਕ ਹੀ ਪਰਿਵਾਰ ਮੰਨੋ ਜੀ, ਹਾਂਜੀ, ਇੱਕ ਹੀ ਪਰਿਵਾਰ ਮੰਨੋਗੇ ਤਾਂ ਥੋੜਾ ਸਾਈਜ਼ 'ਚ ਵੱਡਾ ਹੋ।
ਤੇ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਆਉਂਦੀਆਂ? ਜਿਵੇਂ 12 ਸਿੰਗਾ ਕਹਿ ਦਿੰਦੇ ਸਾਡੇ ਜੀ, 12 ਸਿੰਗਾ ਕਿਹੜਾ ਹੈ?
ਹਾਂਜੀ,
ਜਿਵੇਂ ਆ ਵੱਡੇ ਸਿੰਗਾਂ ਵਾਲੇ ਨੂੰ ਕਹਿੰਦੇ ਆ ਕਿ ਇੱਕ ਅਲੱਗ-ਅਲੱਗ ਸਿੰਗ ਹੁੰਦੇ ਜਿਹੜੇ?
ਅਲੱਗ ਅਲੱਗ ਸਿੰਗ ਹੁੰਦੇ, ਉਹਨੂੰ ਬਾਰਾ ਸਿੰਗਾ ਕਹਿੰਦੇ ਜੀ। ਬਾਕੀ ਇੱਥੇ ਤਾਂ ਆਪਣੇ ਕਾਲਾ ਹਿਰਨ ਤੇ ਇਹ ਸਿੱਧੇ ਹਿਰਨ ਜ਼ਿਆਦਾ ਪਾਈ ਜਾਂਦੇ।
ਠੀਕ ਹੈ। ਜਿਹੜੇ ਆ ਕੋਨੇ ਆ ਇਹ ਮੇਲ ਆ ਕਿ ਫੀਮੇਲ ਹੈ?
ਹਾਂਜੀ ਹਾਂਜੀ। ਇਹ ਫੀਮੇਲ ਹੈ ਜੀ।
ਜਿਹੜੀਆਂ ਬਿਨਾਂ ਸਿੰਗਾਂ ਤੋਂ ਫੀਮੇਲ ਹੈ ਤੇ ਮੇਲ ਦੇ ਸਿੰਗ ਹੁੰਦੇ ਆ, ਜਿਵੇਂ ਉਹ ਖੜਾ ਜਿਵੇਂ ਲੰਮੇ ਸਿੰਗਾਂ ਵਾਲਾ, ਉਹ ਕਾਲਾ ਹਿਰਨ ਆ ਉਹ ਜਿਹੜਾ ਸਲਮਾਨ ਖਾਨ ਨੇ ਸ਼ਿਕਾਰ ਕਰਿਆ ਸੀ, ਉਹ ਕਾਲੇ ਦਾ ਕਰਿਆ ਸੀਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਉਹ ਕਾਲਾ ਹਿਰਨ ਹੈ। ਹਾਂ, ਸ਼ਿਕਾਰ ਕਰਿਆ ਸੀ, ਬਿਲਕੁਲ ਬਿਲਕੁਲ।
ਠੀਕ ਹੈ। ਤੇ ਇਹ ਆਪਣੇ ਹੋਰ ਤੁਹਾਡਾ ਕਿਹੜੀ ਮੰਨ ਲਓ ਇੱਥੇ ਕੀ ਤੁਹਾਡਾ ਜਿਹੜਾ ਕੋਈ ਕਿਸੇ ਨੇ ਡੋਨੇਸ਼ਨ ਕਰਨੀ ਹੋਵੇ, ਕਿਸੇ ਨੇ ਕੋਈ ਮੰਨ ਲਓ ਆਪਣੀ ਸੇਵਾ ਕਰਨੀ ਹੋਵੇ, ਕੋਈ ਤੁਹਾਡਾ ਆਨਲਾਈਨ ਸਿਸਟਮ ਬਣਿਆ ਹੋਇਆ ਇਹਦਾ ਜਾਂ ਫੋਨ ਨੰਬਰ ਜਾਂ ਇਸ ਜਗ੍ਹਾ ਦਾ?
ਬਿਲਕੁਲ ਜੀ, ਆਪਣੀ ਸੰਸਥਾ ਦਾ ਆਨਲਾਈਨ ਅਕਾਊਂਟ ਹੈਗਾ, ਉਹ 'ਚ ਕੋਈ ਵੀ ਸੇਵਾ ਆਪਣੀ ਮਤਲਬ ਪਾ ਸਕਦਾ ਹੈ ਹਿਰਨਾਂ ਵਾਸਤੇ।
ਹਾਂਜੀ ਹਾਂਜੀ
ਆਪਣੀ ਇੱਕ ਸੰਸਥਾ, ਇੱਕ ਤਾਂ ਗਊਸ਼ਾਲਾ ਚਲਾ ਰਹੀ ਹੈ ਜੀ, ਇੱਕ ਕੰਨਿਆ ਸਕੂਲ ਹੈ और कन्या महाविद्यालय भी इस संस्था के थ्रू, इस संस्था ने एक मरबा ज़मीन दी, 10 बीघे ज़मीन दी है गवर्नमेंट को और गवर्नमेंट ने बना दिया है।
ਹਾਂਜੀ ਹਾਂਜੀ। ਠੀਕ। ਤੇ ਜਿਹੜਾ ਆਪਣਾ ਮੰਦਿਰ ਬਣੇ, ਇਹ ਕਿਹੜੇ ਬਾਬਾ ਜੀ ਦਾ ਬਣਿਆ ਹੋਇਆ ਜੀ?
गुरु जम्बेश्वर भगवान का जी।
ਜਿਹੜਾ ਮੇਨ ਤੁਹਾਡਾ ਗੁਰੂ ਆ ਬਿਸ਼ਨੋਈ ਆਪਣੇ ਭਾਈਚਾਰੇ ਦਾ ਇਹ ਹੈ।
हाँ जी हाँ जी। हाँ जी, बिश्नोई समाज एक सिर्फ गुरु जम्बेश्वर भगवान को ही मानते हैं।
ਇਹ ਇਹਦਾ ਇਹ ਮੇਨ ਕਿੱਥੇ ਕਿੱਥੇ ਰਹੇ ਸੀਗੇ ਪਹਿਲਾਂ ਜੀ?
मुकाम इनका मुख्य मंदिर नोखा के पास, नोखा तहसील में मुकाम। हाँ जी हाँ जी।
ਰਾਜਸਥਾਨ ਮੇ। ਠੀਕ ਹੈ। ਇਹ ਬਹੁਤ ਵਧੀਆ ਬਈ, ਸਾਨੂੰ ਇਹਦੀ ਨੌਲੇਜ ਹੈ ਨਹੀਂ ਸੀਗੀ।
हाँ जी।
ਜੇ ਕੋਈ ਬਈ ਇਹ ਪਾਲਣ ਵਾਸਤੇ ਲੈ ਕੇ ਜਾਣਾ ਚਾਹੁੰਦਾ ਹੈ, ਇਹ ਦੇ ਦਿੰਦੇ ਆ ਕਿ ਬੈਨ ਹੈ ਇੱਥੇ, ਬਾਹਰ ਨਹੀਂ ਦਿੰਦੇ?
नहीं जी, नहीं जी, बैन है जी।
ਕਈ ਵਾਰੀ ਵਾਲਾ ਖਾ ਵੀ ਸਕਦਾ ਨਾ, ਸ਼ਿਕਾਰ ਕਰ ਸਕਦਾ।
हाँ जी हाँ जी, उसका पता नहीं लगता है बाद में।
ਹਾਂ ਠੀਕ ਹੈ। ਬਾਕੀ ਇਹ ਜੰਗਲ ਦਾ ਜੀਵ ਆ ਬਾਈ,
वैसे इनको बंदिश में नहीं रख सकते हैं, गवर्नमेंट का भी नियम बना हुआ है कि इनको बंदिश में नहीं रख सकते अपने।
ਤੁਹਾਡੀ NGO ਬਣੀ ਹੈ ਤਾਂ ਰੱਖ ਰਹੇ ਹੋ ਤੁਸੀਂ ਇੱਥੇ ਬਈ, ਉਹਨਾਂ ਨੂੰ ਪਤਾ ਇੱਥੇ ਕੋਈ ਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਇੱਥੇ ਉਹਨਾਂ ਨੂੰ ਪਤਾ ਹੈ, ਗਵਰਨਮੈਂਟ ਦੇ ਅਧਿਕਾਰੀ ਕਰਮਚਾਰੀ ਇੱਥੇ ਵਨ ਵਿਭਾਗ ਦੇ ਆਉਂਦੇ ਰਹਿੰਦੇ ਜੀ।
ਸਰਕਾਰ ਦੀ ਜ਼ਿੰਮੇਵਾਰੀ ਤਾਂ ਸਰਕਾਰ ਦੀ ਬਣਦੀ ਹੈ, ਜਿਹੜੇ ਕੋਈ ਜ਼ਖਮੀ ਹੋ ਗਿਆ, ਜਿਆਦੇ ਰੋਜ਼ ਜਿਹੜੇ ਹਨਾ ਵੱਡੀਆਂ ਨੀਲ ਗਾਏ ਆ, ਉਹ ਐਕਸੀਡੈਂਟ ਜ਼ਿਆਦਾ ਹੁੰਦਾ ਉਹਨਾਂ ਦਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਉਹ ਤਾਂ ਵਾਹਨ को ज़्यादा नुकसान पहुंचाते हैं और खुद का।
ਹਾਂ, ਜਦੋਂ ਸੜਕ ਤੋਂ ਕ੍ਰਾਸ ਲਾਈਟ ਦੇਖ ਕੇ ਟੱਪ।
हाँ ਹਾਂਜੀ ਹਾਂਜੀ।
ਇੱਥੇ ਕਿੰਨੇ ਕੁ ਲਗਭਗ ਹੈਗੇ ਆ ਆਪਣੇ ਜੀਵ ਜੀ ਸਾਰੇ?
ਇੱਥੇ ਆਪਣੇ ਕੋਲੇ ਹਮ 80-85 की संख्या में है अभी तो फिलहाल।
ਅੱਛਾ ਠੀਕ ਹੈ।
हाँ जी हाँ जी। बाकी जैसे जो जल्दी सही हो जाता है उनको वापस छोड़ भी दिया जाता है, जो ज़्यादा ज़्यादा यहाँ ना।
ਬਾਅਦ ਵਿੱਚ ਜੰਗਲ 'ਚ ਛੋੜ ਦਿੱਤਾ ਹੈ।
हाँ।
ਠੀਕ ਹੈ। ਤੇ ਬਹੁਤ ਪਿਆਰੇ ਜਾਨਵਰ ਹੈਗੇ ਆ ਬਈ, ਆਹ ਵੀ ਡਰਦੇ ਨਹੀਂ ਬਿਲਕੁਲ ਵੀ, ਤੇ ਨਹੀਂ ਤਾਂ ਇਹ ਮੰਨ ਲਓ ਬਹੁਤ ਡਰੋਕਲ ਜੀਵ ਹੈ।
हाँ जी हाँ जी। हाँ जी हाँ जी।
ਆ ਗਿਆ ਜੀ, ਆ ਦੇਖੋ। ਤੇ ਬਹੁਤ ਬਈ ਪੁੰਨ ਦਾ ਕੰਮ ਆ ਇਹ ਹਨਾ ਜੀਵ ਨੂੰ।
हाँ जी।
ਤੇ ਬਿਸ਼ਨੋਈ ਇਹ ਕੰਮ 'ਚ ਮੰਨੇ ਗਏ ਆ, ਜਿਹੜਾ ਭਾਈਚਾਰਾ ਇਹ ਮੰਨਿਆ ਗਿਆ।
बिल्कुल।
ਮੰਨ ਲਓ ਸ਼ਿਕਾਰ ਕਰਨਾ, ਕਿਸੇ ਜੀਵ ਦੀ ਹੱਤਿਆ ਕਰਨਾ, ਇਹਨੂੰ ਪਾਪ ਮੰਨਦੇ ਆ।
हाँ जी हाँ जी।
ਤੇ ਇੱਕ ਬਈ ਹੋਰ ਮੇਰੇ ਨਾਨਕੇ ਵੀ ਅਬੋਹਰ ਆ ਹਨਾ, ਸਾਡੇ ਪਹਿਲਾਂ ਜਿਵੇਂ ਤੁਹਾਡੇ ਬਿਸ਼ਨੋਈ ਪਰਿਵਾਰ ਚੋਂ ਹੈਗੇ ਆ ਉੱਥੇ ਘਰ, ਕਈ ਵਾਰੀ ਹਿਰਨੀ ਆ ਮਰ ਜਾਂਦੀ ਸੀਗੀ, ਮੰਨ ਲਾ ਬੱਚਾ ਹੁੰਦਾ ਸੀ, ਉਹ ਕਹਿੰਦੇ ਬੁੜੀਆਂ ਆਪਦਾ ਦੁੱਧ ਵੀ ਬੱਚਿਆਂ ਵਾਂਗੂ ਪਾਲ ਲੈਂਦੀਆਂ ਸੀ ਬਈ।
हाँ जी। हाँ जी। हाँ जी।
ਇਹ ਗੱਲ ਸੱਚਾਈ ਹੈ ਬਈ?
बिल्कुल बिल्कुल जी। हाँ जी, बिल्कुल सच्चाई है। अपने यहाँ उसकी एक फ़ोटो भी गांव के बाहर की साइड लगी हुई है और इधर खेजड़ली साइड में पुराने मतलब यही सिस्टम रहता था, किसी की माँ अगर नहीं है तो उसको दूध जैसे मर्जी पिला के।
ਹਾਂ, ਕਈ ਵਾਰੀ ਉਹ ਛੱਡ ਕੇ ਭੱਜ ਜਾਂਦੀ, ਰਹਿ ਜਾਂਦੇ ਸੀ, ਆਪ ਦਾ ਦੁੱਧ ਪਿਆ ਦਿੰਦੀ ਸੀ ਨਾ, ਬੱਚੇ ਨੂੰ ਬਾਅਦ ਚ ਪਿਆਉਂਦੇ ਸੀ।
हाँ जी, हाँ जी। हाँ जी, हाँ जी।
ਇਹ ਕਿਉਂਕਿ ਬਈ ਮਾਂ ਹੀ ਇੱਕ ਚੀਜ਼ ਇਹ ਭਾਵਨਾ ਨੂੰ ਸਮਝ ਸਕਦੀ ਹੈ, ਹੋਰ ਬੰਦਾ ਨਹੀਂ ਸਮਝ ਸਕਦਾ।
हाँ जी,
ਤੇ ਇਹ ਜੀਵਾਂ ਨੂੰ ਬਈ ਮਾਰੋ ਨਾ, ਹਨਾ ਬਈ।
ਬਿਲਕੁਲ ਜੀ, ਜੀਵਾਂ ਨੂੰ ਮਾਰੋ ਨਾ, ਪ੍ਰਕਿਰਤੀ ਨਾਲ ਪ੍ਰੇਮ ਕਰੋ।
ਇਹ
ਮਤਲਬ ਇਹ ਖੇਜੜੀ ਸਾਡੇ ਮਤਲਬ ਮੇਨ ਮੰਨਿਆ ਜਾਂਦਾ ਜੀ। ਖੇਜੜੀ ਵਾਸਤੇ 363 ਮਹਿਲਾ ਬਿਸ਼ਨੋਈਓ ਨੇ ਚਿਪਕ ਕੇ ਜਾਨ ਦੇ ਦੀ ਥੀ।
ਜਿਹੜਾ ਚਿਪਕੋ ਅੰਦੋਲਨ ਹੋਇਆ ਸੀਗਾ।
हाँ जी, चिपको आंदोलन हुआ था वो बिश्नोई से।
ਖੇਜੜੀ ਕਿਹਨੂੰ ਕਹਿੰਦੇ? ਜੰਡ ਨੂੰ ਕਹਿੰਦੇ ਜਿਹੜਾ?
ਖੇਜੜੀ ਜੰਡ ਨੂੰ ਜੀ, ਇਹ ਜੰਡ ਨੂੰ।
ਅੱਛਾ, ਇਹ ਤੁਸੀਂ ਤਾਂਗੇ ਲਾਇਆ ਹੋਇਆ।
ਹਾਂਜੀ ਹਾਂਜੀ ਹਾਂਜੀ
ਇਹ ਵੀ ਤੁਹਾਡਾ ਮੰਨ ਲਓ ਇੱਕ ਜਿਵੇਂ ਰਾਸ਼ਟਰੀ ਰੁੱਖ ਹੁੰਦਾ ਆਪਣਾ, ਹਨਾ, ਜਿਵੇਂ ਸਾਡਾ ਪੰਜਾਬ ਦਾ ਟਾਹਲੀ ਹੈ, ਤੁਹਾਡਾ ਇਹ ਜੰਡ ਆ ਬਿਸ਼ਨੋਈਆਂ ਦਾ, ਇਹਨੂੰ ਵੀ ਮੰਨਦੇ ਆ ਪੂਰਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਜੀ, ਹਾਂਜੀ ਹਾਂਜੀ, ਬਿਲਕੁਲ ਮੰਨਦੇ ਹਾਂ।
ਠੀਕ ਹੈ, ਇਹ ਤੁਸੀਂ ਲਾਉਣੇ ਹੋ ਹਨਾ, ਤਾਂਗੇ ਘੇਰੇ ਨਾਲ ਲਾਇਆ ਹੋਇਆ।
ਹਾਂਜੀ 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 ਹਾਂਜੀ।
ਤੇ ਉਹ ਚਿਪਕੋ ਅੰਦੋਲਨ ਉਹ ਜਗ੍ਹਾ ਕੋਈ ਪਤਾ ਹੈਗਾ ਕਿੱਥੇ ਸੀ ਜਗ੍ਹਾ ਉਹ?
ਖੇਜੜਲੀ ਜਗ੍ਹਾ ਹੈ ਜੀ, ਖੇਜੜਲੀ।
ਠੀਕ ਹੈ, ਬਹੁਤ ਇਹ ਵੀ ਦੋਸਤੋ ਬਹੁਤ ਵੱਡੀਆਂ ਕੁਰਬਾਨੀਆਂ ਬਿਸ਼ਨੋਈ ਪਰਿਵਾਰ ਦੀਆਂ।
ਹਾਂ ਹਾਂਜੀ ਹਾਂਜੀ
ਠੀਕ ਹੈ, ਆਪਾਂ ਜਿਹੜੇ ਚਲੋ ਉਹਨਾਂ ਤਾਂ ਉਹ ਬੰਦੇ ਵਿੱਚ ਹੈਗੇ ਆ ਜਿਨ੍ਹਾਂ ਨੇ ਧਮਕੀਆਂ ਦਿੱਤੀਆਂ ਜਾਂ ਕਿਵੇਂ ਵੀ, ਪਰ ਬਈ ਇਹਨਾਂ ਦੇ ਜਦੋਂ ਦਿਲ ਨੂੰ ਠੇਸ ਪਹੁੰਚਦੀ ਹੈ।
ਹਾਂਜੀ ਹਾਂਜੀ ਹਾਂਜੀ,
ਹਰੇਕ ਕੌਮ ਦਾ ਜਿਵੇਂ ਆਪਣੇ ਸਿੱਖਾਂ ਦਾ ਘੋੜਾ ਮੰਨਿਆ ਜਾਂਦਾ, ਬਾਜ ਮੰਨਿਆ ਜਾਂਦਾ ਗੁਰੂ ਦਾ, ਹਨਾ, ਉਵੇਂ ਇਹਨਾਂ ਨੂੰ ਬਈ ਪਿਆਰ ਆ ਇਹਨਾਂ ਨਾਲ, ਹਿਰਨਾਂ ਨਾਲ ਤੇ ਬਹੁਤ ਪਿਆਰ ਆ। ਇਹ ਚੀਜ਼ਾਂ ਦਾ ਸ਼ਿਕਾਰ ਨਾ ਕਰੋ, ਜਿਵੇਂ ਮੋਰ ਹੋ ਗਏ, ਇਹ ਹੋ ਗਏ, ਇਹ ਚੀਜ਼ਾਂ ਬਈ ਘੱਟ ਆ ਹਨਾ, ਖਤਮ ਹੋਣ ਵਾਲੀਆਂ ਹੀ ਆ।
ਬਿਲਕੁਲ, ਹਾਂਜੀ ਹਾਂਜੀ ਹਾਂਜੀ
ਤੇ ਮੈਨੂੰ ਪਤਾ ਜੇ ਬਿਸ਼ਨੋਈ ਭਾਈਚਾਰਾ ਇਹ ਕੰਮ 'ਚ ਨਾ ਆਉਂਦਾ, ਇਹਨਾਂ ਦੀ ਨਾ ਥੋੜਾ ਜਿਹਾ ਅੜਫਸ ਕਰਦਾ ਸ਼ਿਕਾਰੀ ਬੰਦਿਆਂ ਦਾ ਨਾ ਮੁਕਾਬਲਾ ਕਰਦਾ, ਮੈਨੂੰ ਪਤਾ ਇਹ ਸਾਨੂੰ ਦੇਖਣ ਨੂੰ ਮਿਲਣੇ ਨਹੀਂ ਸੀ, ਬੱਚਿਆਂ ਨੂੰ ਤਾਂ ਖਤਮ ਕਰ ਦਿੰਦੇ ਲੋਕ।
ਹਾਂਜੀ ਹਾਂਜੀ, ਦੇਖਣ ਨੂੰ ਨਹੀਂ ਮਿਲੇ ਸੀ, ਬਿਲਕੁਲ ਸਹੀ ਬਾਤ ਹੈ।
ਸਾਡੇ ਵੀ ਬਈ ਮੋਰ ਮਾਰ ਬਹੁਤ ਹੁੰਦੇ ਸੀ, ਪਰ ਖਤਮ ਕਰਤੇ ਸੀ ਲੋਕਾਂ ਨੇ।
ਹਾਂਜੀ ਹਾਂਜੀ।
ਤੇ ਬਈ ਬਹੁਤ ਵਧੀਆ ਸੇਵਾ ਤੁਹਾਡੀ ਬਈ, ਧੰਨਵਾਦ ਕਰਦੇ ਆਂ। ਬਾਕੀ ਬਈ ਕਿਸੇ ਨੇ ਸੇਵਾ ਕਰਨੀ ਹੋਵੇ, ਜਿਵੇਂ ਕੋਈ ਗਊਸ਼ਾਲਾ 'ਚ ਜਾਂ ਕੁਛ ਵੀ ਕਰਨਾ, ਬਾਈ ਜੀ ਫੋਨ ਨੰਬਰ ਜਾਂ ਉਹ ਜ਼ਰੂਰ ਦੱਸ ਦਿਓ ਆਪਣਾ।
ਉਹ ਤੁਹਾਡੇ ਉਹ 'ਚ ਪਾ ਦਾਂਗੇ QR code.
ਹਾਂ ਬਸ ਬਈ, ਹਾਂ ਥੱਲੇ ਨੰਬਰ ਦੇ ਦਿਆਂਗੇ ਬਾਈ, ਤੁਸੀਂ ਉੱਥੇ ਗੱਲ ਕਰਕੇ ਤੇ ਸੇਵਾ ਕਰ ਸਕਦੇ ਹੋ।
ਹਾਂਜੀ,
ਬਹੁਤ ਵਧੀਆ ਸੇਵਾ ਹੈ, ਟਰੀਟਮੈਂਟ ਚੱਲਦਾ ਇੱਥੇ, ਇਹਨਾਂ ਦੀ ਸੇਵਾ ਪਾਣੀ ਖਰਚਾ ਬਹੁਤ ਆਉਂਦਾ, ਤੇ ਜ਼ਰੂਰ ਮਦਦ ਕਰਿਆ ਕਰੋ। ਜਦੋਂ ਵੀ ਬਾਬਾ ਜੋੜ ਤੁਸੀਂ ਗੁਰਦੁਆਰੇ ਆਓ ਤੇ ਇਹਨਾਂ ਕੋਲੇ ਜ਼ਰੂਰ ਆ ਕੇ ਦੇਖਣਾ, ਬਹੁਤ ਵਧੀਆ, ਬੱਚਿਆਂ ਨੂੰ ਵੀ ਦਿਖਾਉਣਾ ਹੈ, ਕਿਉਂਕਿ ਪਿਆਰ ਬਣਦਾ, ਜੀਵਾਂ ਨਾਲ ਪਿਆਰ ਬਣਦਾ। ਬਹੁਤ ਬਹੁਤ ਬਾਈ ਧੰਨਵਾਦ ਤੁਹਾਡਾ।
ਧੰਨਵਾਦ ਤੁਹਾਡਾ ਵੀ ਜੀ, ਤੁਸੀਂ ਇੱਥੇ ਵਿਜ਼ਿਟ ਕੀਤਾ ਉਹਦਾ।
ਠੀਕ, ਧੰਨਵਾਦ।